Hello friends, welcome to Education Point. ਹਾਂਜੀ, ਇੰਗਲਿਸ਼ ਦਾ Part one ਕਰ ਰਹੇ ਹਾਂ ਜੀ synonyms ਦਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸਮਾਨਾਰਥਕ ਸ਼ਬਦ ਬੋਲਦੇ ਹਾਂ। ਸੋ ਹਰੇਕ ਐਗਜ਼ਾਮ ਦੇ ਵਿੱਚ ਜੋ ਕਿ ਬਹੁਤ ਮੋਸਟ ਇੰਪੋਰਟੈਂਟ ਨੇ ਜੀ ਇਹ synonyms. ਸ਼ੁਰੂ ਕਰਨ ਜਾ ਰਹੇ ਹਾਂ ਜੀ। ਪਹਿਲਾ ਹੈਗਾ ਜੀ ਪਲੈਸਿਡ। ਪਲੈਸਿਡ ਦਾ ਹੁੰਦਾ ਜੀ ਸ਼ਾਂਤ, ਇਹਦਾ synonym ਹੈਗਾ ਜੀ ਕਾਮ। ਸੈਕਿੰਡ ਹੈਗਾ ਜੀ ਕੋਮੈਮੋਰੇਟ, ਯਾਦ ਕਰਨਾ, synonym ਰਿਮੈਂਬਰ। ਉਸ ਤੋਂ ਬਾਅਦ ਹੈਗਾ ਜੀ ਡੀਫੀ, ਪੂਜਣਾ, ਦੇਵਤਾ, ਇਹਨੂੰ ਵਰਸ਼ਿਪ ਬੋਲਦੇ ਆ ਜੀ। ਨੈਕਸਟ ਜੀ, ਨੈਕਸਟ ਹੈਗਾ ਜੀ ਅਮੈਨਿਟੀਜ਼, ਸਹੂਲਤਾਂ, ਆਰਾਮਦਾਇਕ, ਪ੍ਰੀਵਿਲੇਜਿਸ। ਈਗਰ, ਉਤਸੁਕ, ਇੰਪੇਸ਼ੈਂਟ। ਡਿਸਪੈਰਿਟੀ, ਅਸਮਾਨਤਾ, ਅਨਲਾਈਕਨੈਸ। ਨੈਕਸਟ ਜੀ ਬਾਰਬੇਰੀਅਨ, ਗੈਰ ਸਭਿਅਕ, ਅਨਸਿਵਿਲਾਈਜ਼ਡ। ਲੋਥਲ, ਘਾਤਕ, ਡੈਡਲੀ। ਸਰਨੇ, ਸਹਿਜ, ਸਹਿਜ ਸੁਭਾਅ ਹੁੰਦਾ ਜੀ, ਸ਼ਾਂਤੀਪੂਰਵਕ, ਕਾਮ। ਨੈਕਸਟ ਗਰੂਸਮ, ਭਿਆਨਕ, ਹੌਰੀਬਲ। ਸਿਕਿਉਰ, ਸੁਰੱਖਿਅਤ, ਸੇਫ। ਟਾਇਰਨੀ, ਜ਼ੁਲਮ, ਐਬਸੋਲੂਸ਼ਨ। ਨੈਕਸਟ ਓਬਲੀਗੇਟਰੀ, ਰਿਕੁਆਇਰਡ, ਲਾਜ਼ਮੀ ਜਿਹਨੂੰ ਆਪਾਂ ਬੋਲਦੇ ਹਾਂ, ਜ਼ਰੂਰਤ, ਨੀਡ, ਠੀਕ ਹੈ ਜੀ। ਨੈਕਸਟ ਹੈਗਾ ਕਨੈਕਸੀਅਰ, ਗਿਆਨਵਾਨ, ਇੰਟਰਪ੍ਰੇਟਰ, ਜਿਵੇਂ ਕਿ ਕਲਾ ਦਾ ਮਾਹਿਰ। ਇੰਪੇਸ਼ੀਅਸ, ਗੁੱਸਾ ਦਿਖਾਣਾ। ਹਾਂਜੀ ਫਰੈਂਡਸ, synonym Part one ਕਿੱਦਾਂ ਲੱਗਿਆ ਜੀ ਤੁਹਾਨੂੰ? ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thanks for watching.